कम हो गए कोई दिक्कत है ना ना क्योंकि जिले बेस्ट कुछ ना ना बात मांग दिया और कमीशन मांग दिया नहीं नहीं जी कुछ नहीं है कोई पैसा नहीं कोई रिश्वत नहीं जी मैं मर्जी आऊं अपना काम कर लूं वैसे मैं क्या होया कि हूं रजिस्ट्री खेकर आ जा पिंडा जाके भी कर लाती काम कार जी ਕੁ ਡਾਕੂਮੈਂਟ ਵਗੈਰਾ ਛੋਟੇ-ਮੋਟੇ ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ ਅਸਰ ਵੀ ਆਇਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਚਾਨਕੀ ਤਹਿਸੀਲ ਦਫ਼ਤਰ ਦੇ ਵਿੱਚ ਸਾਪਾ ਮਾਰਿਆ ਅਤੇ ਉਥੋਂ ਦੇ ਕਮਾਕਾਰਾਂ ਦਾ ਵੀ ਜਾਇਜ਼ਾ ਲੇਤਾ ਅਤੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਕੋਈ ਲੋਕਾਂ ਤੋਂ ਪੈਸੇ ਦੀ ਮੰਗ ਤਾਂ ਨਹੀਂ ਅਧਿਕਾਰੀ ਕਰ ਰਿਹਾ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ कम हो गए कोई दिक्कत है नहीं। ना ना क्योंकि जिले बेस्ट कुछ ना बात ना बात नहीं नहीं जी कुछ नहीं है कोई पैसा नहीं कोई रिश्ता नहीं जी मैं मर्जी आऊँ अपना काम कर वैसे मैं क्या होया कि उन रिश्तियाँ खींच कर जाके भी कर लाते हैं रामकार जी ने ਕੁ ਡਾਕੂਮੈਂਟ ਵਗੈਰਾ ਛੋਟੇ ਮੋਟੇ ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ ਅਫਸਰ ਜੀ ਇੱਕ ਬੇਨਤੀ ਹੋ ਰਹੀ ਹੈ ਸਾਡੀ ਮੋਡਰਮ ਦੇ ਕਨੈਕਟ ਕਰਕੇ ਉਹ ਕਰ ਉਹ ਕਰ ਰੀਡਰ ਟੂ ਡੀਐਸਪੀ ਰਾਜਪੁਰਾ ਜੀ ਸਰ ਅੱਛਾ ਡੀਐਸਪੀ ਸਾਹਿਬ ਕਿੱਥੇ ਹੈਗੇ ਜੀ ਸਰ ਘਰ ਆਗੇ ਜੀ ਤੁਹਾਨੂੰ

ਪਹਿਲਾਂ ਵੀ ਤੁਸੀਂ ਕਿਹੜੀ ਚੋਂਦੇ ਰਹੇ ਹੋ ਹਾਂ ਜੀ ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਫਰਕ ਹੈ ਹਾਂ ਜੀ ਕਾਫੀ ਫਰਕ ਹੈ ਮਤਲਬ ਇੱਥੇ ਜੇ ਕੋਈ ਕੰਮ ਕਰਨਾ ਹੈ ਬੜਾ ਚਿਰ ਇੰਤਜ਼ਾਰ ਤਾਂ ਨਹੀਂ ਕਰਨਾ ਪੈਂਦਾ ਨਹੀਂ ਜੀ ਜਿੰਮਾ ਨੰਬਰ ਸੀ ਤੁਹਾਡਾ ਉਹ ਨਮਾ ਆ ਗਿਆ ਹਾਂ ਜੀ ਆਹ ਨੰਬਰਦਾਰ ਜੀ ਮੈਂ ਕੋਲ ਇੱਕ ਨੰਬਰਦਾਰ ਹਾਂ ਜੀ ਅੱਛਾ ਅੱਛਾ ਤਾਂ ਕਿੰਨੀ ਦੇਵਾਣਾ ਹੈ ਕਿੰਨੇ ਨੰਬਰਦਾਰ ਲਿਖ ਦਿਨ ਜੀ ਕਾਫੀ ਹੋ ਜਾਂਦੀ ਹੈ ਜੇ ਜੇ ਤਸਿਲਦਾਰ ਬਹਿੰਦੇ ਟਾਈਮ ਤੇ ਹਾਂ ਬਿਲਕੁਲ ਠੀਕ ਹੈ ਉਹ ਟਾਈਮ ਤੱਕ ਬੈਂਦੇ ਨਾ ਹਾਂਜੀ ਹਾਂਜੀ 3 ਟਾਈਮ ਸਰ ਬੈਂਦੇ ਨੇ ਜੀ ਇਹਦਾ ਅ ਜੇ ਸਰ ਮੈਕਸ ਫਿਲਰ ਸਰ 25 ਸਿੰਘ ਜੀ 2020 ਕਲ ਸਰ ਓਕੇ ਬੱਟ ਬੱਟ ਤੇ ਕਿੰਨੇ ਦਿਨਾਂ ਹੈ ਇੱਕ ਕੁਰਸੀ ਤੁਹਾਡੀ ਇਹ ਕਿੰਨੀਆਂ ਕੁਰਸੀਆਂ ਇੱਕ ਦਿਨ ਚਾਹੀਦੀਆਂ ਸਰ ਆਰਾਊਂਡ 30 ਤੋਂ 35 ਬੀਜੇ ਸਰ ਬਸ ਇੱਕ ਦਿਨ ਇੱਕ ਦਿਨ ਸਾਰੀਆਂ ਇੱਕ ਦਿਨ ਚ ਨਿਵੇੜ ਕੇ ਜਾਂਦੇ ਹਾਂ ਅੱਜ ਸਾਰੀਆਂ 5 ਵਜੇ 4 ਵਜੇ ਪਹਿਲਾਂ ਸਾਰੀਆਂ ਨਿਵੇੜ ਕੇ बाकी फोटो वगैरह का सिस्टम अनाउंसमेंट सिस्टम लगे करो रिको रविंदर कौर करो कौर दिल रविंदर सिंह ਸਸਕ ਕੋਈ ਦਿੱਕਤ ਨਹੀਂ ਕਿਸੇ ਨੂੰ ਨਹੀਂ ਕੋਈ ਦਿੱਕਤ ਨਹੀਂ ਆਈ ਜੀ ਕੋਈ ਲਿਖਣ ਵੇਲੇ ਰਿਸਟ ਲਿਖਣ ਵੇਲੇ ਬਾਹਰ ਜਾ ਕੋਈ ਨਹੀਂ ਜੀ ਕੋਈ ਦਿੱਕਤ ਨਹੀਂ ਆਈ ਜੀ ਕਿਸੇ ਦਾ ਅੰਦਰ ਕੋਈ ਦਿੱਕਤ ਕੋਈ ਵੱਧ ਕੋਈ ਪੈਸਾ ਨਹੀਂ ਕੋਈ ਵੱਧ ਵੈਦਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਜਿੰਨੀ ਫੀਸ ਬਣਦੀ ਓਨੀ ਹਾਂਜੀ ਹਾਂਜੀ ਓਲੀ ਫੀਸ ਲਈ ਸਾਡੇ ਓਨੀ ਫੀਸ ਕਰਾ ਦੇ ਹਾਂਜੀ ਇਹ ਕਦੋਂ ਇਹਨਾਂ ਨੂੰ ਮਿਲਦੀ ਆਨਲਾਈਨ ਮਿਲ ਜੂਗਾ ਇਹਨਾਂ ਨੂੰ ਸਰ ਇੱਥੇ ਉਹਨਾਂ ਪ੍ਰਿੰਟਿੰਗਰ ਜਗ੍ਹਾ ਤੇ ਅੱਛਾ ਵਿਦਿਨ 10 ਮਿੰਟਸ ਤੇ ਇਹਨਾਂ ਨੂੰ ਦਿੱਤੀ ਰਿਸਟ ਇਮੇਜ ਹਾਂਜੀ ਇਸੀ ਤਰ੍ਹਾਂ ਹਰੇਕ ਨਾਲ ਫਿਰ ਹਰ ਇੱਕ ਨਾਲ ਅਗਲੀ ਪਾਰਟੀ ਦੀ ਆਪਣੀ ਹਾਂ ਜੀ ਤੁਹਾਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ ਸਮਰਗਿਤ ਲੱਗਿਆ ਸੀ ਸਰ ਬਹੁਤ ਬੜੇ 2003 ਦੇ ਵਿੱਚ ਅੱਛਾ ਇਹ ਤਾਂ ਤੁਸੀਂ ਹਾਲ ਤੁਸੀਂ ਆਏ ਸੀ ਕਲਾਕਾਰ ਦੇ ਤੌਰ ਤੇ ਆਇਆ ਹਾਂ ਸਰ ਸਰ ਜਮਨ ਮਿਤਰ ਜੀ ਦੇ ਸੈਲਸਰ ਹੁੰਦੇ ਫੋਟੋ ਵੀ ਐਸੇ ਕਰਦੇ ਆਂ ਅੱਜ ਚਲੋ ਗੁੱਡ ਲੱਕ ਆ ਜੀ ਬਹੁਤ ਹੈ ਮਾਨਦਗਿਆ ਡਿਊਟੀ ਨਿਭਾ ਰਹੇ ਹੋ ਜੀ ਬਹੁਤ ਗੁੱਡ ਲੱਕ ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਕਿਤੇ ਕੋਈ ਸਰਕਾਰੀ ਹੋਰ ਦਫਤਰ ਚ ਹਸਪਤਾਲ ਚ ਮੈਂ ਵੀ ਰੁਕ ਜਾਣਾ ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਟ ਦੇ ਵਿੱਚ ਰੁਕੇ ਤੁਸੀਂ ਸਾਰਾ ਆਪਣੇ ਕੈਮਰੇ ਵਿੱਚ ਕੈਚ ਕੀਤਾ ਤੇ ਡੀਐਸਪੀ ਆਫਿਸ ਦੇ ਆ ਇੱਕ ਤਾਂ ਬੜ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਨੇ ਹਜੇ ਵੇਟਿੰਗ ਚ ਨੇ ਮੈਂ ਤਸੀਹਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਤੋ ਤਿੰਨ ਸਟਰੀਆਂ ਲਾਈਵ ਵੀ ਦੇਖੀ ਹੈ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 35 ਤੋਂ 40 ਸੀ ਰਿਸਟ੍ਰੈਕਟ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਉਹ ਹੁੰਦਾ ਹੈ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਹੈ ਜੇ ਕੋਈ ਉਹ ਡਾਕੂਮੈਂਟ ਚਾਹੀਦਾ ਹੋਵੇ ਤਾਂ ਸਤੋਂਗਾ ਭੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸਲੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਤਾ ਮਿਲ ਜਾਂਦਾ ਹੈ। ਸਹੀ ਦਾ ਤਾਂ ਬੰਦ ਸਿਆ। ਤੇ ਲੋਕ ਨਹੀਂ ਕਿਸੇ ਨੇ ਕੁਛ ਕਹ ਲੋ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ। ਮੈਂ ਤਾਂ ਚੰਨ ਗਏ ਤਾਂ ਪਤਾ ਵੀ ਨਹੀਂ ਸੀ। ਕੋਈ ਜਗ੍ਹਾ ਦਾਰੀ ਸਮੱਸਿਆਵਾਂ ਕੀ ਕੁਛ ਨਹੀਂ। ਲੋਕ ਦੱਸ ਰਹੇ। ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਆਏ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ। ਠੀਕ ਹੈ ਨਾ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਤਾਂ ਤਸਿਲਦਾਰ ਨਹੀਂ ਆਉਂਦੇ ਸੀ। ਇਹ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਜਾਣਕਾਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਹੋ ਕਿ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੀ ਵੀ ਸਮੱਸਿਆਵਾਂ ਸੁਣੀ ਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਰਿਸਿਵਲ ਉਹਦੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਕਵਾਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਸਰਦਾਰ ਸੁਨਹਿਰ ਸੇਵਾ ਕੀ ਕੁਝ ਕੀ ਸੀ ਜਿੰਦਾਂ ਲੋਕਰੇ ਦੇਖੋ ਕੁਝ ਪੁਰਸਤੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ ਚ ਬੈਠੇ ਐ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ਾਂ ਦੀ ਇਹ ਹੋਗੇ ਆਉਣ ਵਾਲੇ ਦਿਨਾਂ ਚ ਕਿ ਲੋਕਾਂ ਨੂੰ ਘਟ ਤੋਂ ਘਟ ਕਚੈਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਦੂਰ ਦੂਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜਿੱਦਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਜਿੱਦਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਅਚਾਨਕ ਅਫਸਰਾਂ ਨੂੰ ਮਿਲੇ ਤੇ ਕੰਮ ਕਿ ਕਿ ਮੈਨੂੰ ਚੰਗਾ ਲੱਗੇ। ਕਿ ਕਿਸ ਨੂੰ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ। ਮੈਂ ਮੈਂ ਤੁਹਾਡੇ ذریعے ਮੈਂ ਤੁਹਾਡੇ ذریعے ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ। ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾ ਉਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵਿੱਚ ਹੋਇਆ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਨਹੀਂ ਕੋਈ ਵੀ ਚੀਜ਼ ਜੋ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਮੈਂ ਆਪ ਕਹਿਣਾ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਫੋਨ ਹੁੰਦੇ ਨੇ ਜੀ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟਾ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹੇ ਬੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ ਤੁਸੀਂ ਥੋੜੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ ਕਿ ਕਿੰਨੋਂ ਨੌਕਰੀ ਜਾਓ ਪਿੰਡੋਂ ਕੀ ਵੀ ਸ਼ੁਰੂਆਤ ਕੀਤੀ ਹਰ ਉਸ ਦਾ ਰਿਸਪਾਂਸ ਕਿਹੋ ਜਿਹਾ ਨਹੀਂ ابھی ابھی ਸ਼ੁਰੂ ਕੀਆ ਨਹੀਂ ابھی ابھی ਉਸ ਦੇ ਲਈ ਕੰਮ ਚੱਲ ਰਿਹਾ ਹੈ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲੈ ਕੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਵੇਂ ਕਾਗਜ਼ ਬਾਤ ਘਾਟ ਹੋਈ ਤੋ ਲੈ ਲਿਆ ਹਾਂ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਹਿਸੀਲ ਦਫ਼ਤਰ ਦੇ ਵਿੱਚ ਪਹੁੰਚ ਕੇ ਜੋ ਕਾਰਵਾਈ ਕੀਤੀ ਹੈ ਉਥੋਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ ਨਾਲ ਹੀ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਹੈ ਕਿ ਕਿਹੜੀਆਂ-ਕਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕੋਈ ਉਹਨਾਂ ਤੋਂ ਪੈਸੇ ਦੀ ਮੰਗ ਤਾਂ ਨਹੀਂ ਕਰ ਰਿਹਾ ਜੋ ਵੀ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਕਾਰਵਾਈ ਕੀਤੀ ਹੈ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਦੇ ਜਰੂਰ ਕਰਦੇ ਹੋ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ